ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੁਸੀਂ ਜਿੱਥੇ ਵੀ ਹੋ ਤੰਦਰੁਸਤ ਹੋ, ਜਿੰਦਾਬਾਦ ਹੋ, ਜਵਾਨੀਆਂ ਮਾਣੋ। ਲਓ ਜੀ, ਆਪਣੇ ਨਾ ਘਰੇ ਤੰਦੂਰ ਜਿਹੜਾ ਟੁੱਟ ਟੁੱਟ ਗਿਆ ਤੇ ਤੰਦੂਰ ਨਵਾਂ ਲੈ ਕੇ ਆਉਣਾ, ਤੇ ਆਪਾਂ ਚੱਲੇ ਆ ਤੰਦੂਰ ਲੈਣ ਵਾਸਤੇ। ਬਹੁਤ ਵੱਡਾ ਕੰਮ ਕਰਨ ਲੱਗੇ ਆ ਕਿਉਂਕਿ ਤੰਦੂਰ ਬਹੁਤ ਜ਼ਰੂਰੀ ਆ। ਅੱਜ ਕੱਲ੍ਹ ਇਹ ਚੀਜ਼ਾਂ ਲੋਪ ਹੋ ਰਹੀਆਂ। ਕਈ ਬੰਦੇ ਮੈਂ ਵੇਖੇ ਢਾਬਿਆਂ ਤੇ ਰੋਟੀ ਬੜੇ ਸ਼ੌਂਕ ਨਾਲ ਖਾਂਦੇ ਆ ਤੰਦੂਰ ਦੀ, ਪਰ ਘਰੇ ਲਿਆ ਕੇ ਵੀ ਤੁਸੀਂ ਤੰਦੂਰ ਤੇ ਪਕਾ ਕੇ ਵੇਖਿਓ ਜੇ ਕਿਆ ਸਵਾਦ ਆਉਂਦਾ। ਤੇ ਆਪਾਂ ਚੱਲਦੇ ਹਾਂ ਤੰਦੂਰ ਲੈਣ ਵਾਸਤੇ, ਆਇਓ ਚੱਲੀਏ। ਲਓ ਜੀ, ਕੱਲ੍ਹ ਆਪਾਂ ਖੇਤ ਆਏ ਸੀਗੇ, ਆਹ ਗੁਰਵਿੰਦਰ ਬਣਾ ਗਿਆ ਪਨੀਰੀ ਨੂੰ ਥਾਂ। ਚਲੋ ਆਇਓ ਚੱਲਦੇ ਹਾਂ ਹੁਣ ਆਪਾਂ ਢਿੱਲਵੀਂ ਚੱਲਦੇ ਹਾਂ, ਉੱਥੇ ਤੰਦੂਰ ਵਧੀਆ ਮਿਲਦੇ ਆ। ਲੈ ਵੀ ਆਪਾਂ ਹਵਾ ਵੀ ਭਰਾ ਲਈ, ਪੈਂਤੀ ਕਰਦੇ ਬੋਲਿਆ। ਹੋ ਗਈ ਵੀਰੇ ਪੈਂਤੀ।
ਉਹਦਾ ਕਿਸਮਤ ਚੰਗੀ ਸੀ ਵੀ ਜੇ ਮੀਂਹ ਨਾ ਪਿਆ ਹੁੰਦਾ ਤੇ ਦੁਪਹਿਰਾ ਹੁੰਦਾ, ਕੁਛ ਵੀ ਨਹੀਂ ਮੌਕਾ ਮਿਲਣਾ ਸੀ।
ਫੇਰ ਨਹੀਂ
ਕੱਲਾ ਆਪਦਾ ਆਪ ਲੈ ਕੇ ਭਜੇ ਨਹੀਂ, ਸਾਰਾ ਕੁਝ ਵਿੱਚ ਹੀ ਮੱਚਣਾ ਸੀ।
ਆਏ ਨਾ, ਟਰੈਕਟਰ ਕੋਲੇ ਨਹੀਂ ਅੱਗ ਚੱਲੀ, ਅੱਗ ਚੱਲੀ ਗਾਂ ਉਹ ਉੱਥੇ ਖੰਭੇ ਦੇ ਜੋੜ।
ਯਾਰ ਟਰੈਕਟਰ ਦੇ ਤਾਂ ਹੇਠਾਂ ਅੱਗ ਮੱਚ ਵੀ ਸੀ।
ਉੱਥੇ ਤਾਂ ਆਏ ਉਹ ਮੈਂ ਕੋਲੇ ਬੈਠਾ ਰਿਹਾ, ਐਵੇਂ ਵੈਰ ਮਾਰਦਾ।
ਕੀ ਹਾਲ ਹੈ ਜੀ? ਕਹਿ ਸਿੱਧਾ ਠੀਕ ਠਾਕ ਬਾਈ? ਵਧੀਆ ਵਧੀਆ।
ਤੇ ਪਰ ਮਿੱਟੀ 'ਚ ਖੜੇ ਆ।
ਹੋਰ ਲੈ ਲਈਏ ਨਜ਼ਾਰੇ ਦਸ ਮਿੰਟ।
ਸਹੀ ਗੱਲ ਆ।
ਲੋ ਵੀ ਸਿੱਧੂਪੁਰ ਦਾ ਕਾਈ ਪ੍ਰਧਾਨ ਨਾਲ ਦੋ ਜੁਝਾਰੂ ਵਰਕਰ, ਜਿਨ੍ਹਾਂ ਦਾ ਖਨੌਰੀ ਬਾਰਡਰ ਤੇ ਬਹੁਤ ਲੰਮਾ ਟਾਈਮ ਕੀ ਰਿਹਾ, ਯੋਗਦਾਨ ਰਿਹਾ।
ਯੋਗਦਾਨ ਰਿਹਾ।
ਯੋਗਦਾਨ।
ਖੜਿਆ ਨਾ ਕਰੋ, ਗੱਲਬਾਤ ਸੁਣਾਇਆ ਕਰੋ ਕੋਈ। ਮਨਦੀਪ, ਕਿੰਨੀਆਂ ਟਰਾਲੀਆਂ ਬਣਾਤੀਆਂ ਫਿਰ?
ਆਪਣੀ ਅੱਜ ਹੋਈ ਵੀ ਚਾਰ ਸੌ, ਚਾਰ ਸੌ ਹੋ ਗਈ ਅੱਜ।
ਚਾਰ ਸੌ ਟਰਾਲੀ ਇਹ ਆਪ ਬਣਾ ਕੇ ਰੱਖਣੀ ਆ?
ਹਾਂ, ਕੁਛ ਵਿੱਚੋਂ ਕਿਰਾਏ ਵਾਲੀਆਂ ਲਾ ਲਓ, ਕੁਛ ਆਪਦੀਆਂ।
ਠੀਕ ਆ, ਕਰਤਾ ਦੋ ਲੱਖ ਦਾ ਕੰਮ।
ਇਹ ਤਾਂ ਹੁਣ ਹਿਸਾਬ ਕਿਤਾਬ ਬਾਅਦ ਚ ਹੀ ਲੱਗੂ।
ਇਹ ਤਾਂ ਵਿਕੀ ਤੋਂ ਪਤਾ ਲੱਗੂ ਵੀ ਜੇ ਤਾਂ ਮਤਲਬ ਸਾਢੇ ਤਿੰਨ ਸੌ ਚਾਰ ਸੌ ਨੂੰ ਵਿਕ ਗਈ, ਫੇਰ ਤਾਂ ਕਹਿ ਦਾਂਗੇ ਦੋ ਲੱਖ ਦਾ ਕੰਮ ਕਰਤਾ।
ਇਹਦਾ ਵੀ ਕੀ ਤੋਂ ਪਤਾ ਲੱਗੂ ਵੀ ਕੀ ਰੇਟ ਵੇਚਦੀ ਹੈ। ਹਾਂ,
ਸਹੀ ਗੱਲ।
ਤੇ ਕਈ ਵਾਰੀ ਹੁੰਦਾ ਵੀ ਨਾ ਤਾਂ ਮਿਹਨਤਾਂ ਕਰਨੀਆਂ ਪੈਂਦੀਆਂ, ਨਾਲੇ ਡੇਢ ਸੌ ਨੂੰ ਚੁਕਾਉਣੀ ਪੈਂਦੀ ਹੈ ਵੀ ਆਪਾਂ ਤਾਂ ਥਾਂ ਹੀ ਵਿਹਲਾ ਕਰ ਦਿਓ।
ਐਰ ਕੀ ਰੇਟ ਜ਼ਿਆਦਾ ਹੋਊਗਾ ਬਾਈ, ਐਰ ਕੀ ਲੋਕਾਂ ਨੇ ਘੱਟ ਬਣਾਈ ਤੂੜੀ।
ਹਰੇਕ ਹੀ ਆਏ ਕਹੇ, ਹਰੇਕ ਹੀ ਆਏ ਕਹੇ ਇਕੱਠੀ ਕਰੀ ਜਾਂਦਾ।
ਨਹੀਂ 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 ਨਹੀਂ, ਘੱਟ ਕਿਉਂ ਬਣਾਈ ਤੂੰ ਦੱਸ ਦੇ ਵੀ ਕਿਹੜੇ ਥਾਂ ਟਾਂਗਰ ਨੂੰ ਅੱਗ ਲਾਈ ਪਈ ਆ।
ਐ ਕਿ ਤੂੜੀ ਵੀ ਵੱਧ ਨਿਕਲਦੀ ਆ।
ਘੱਟ ਨਹੀਂ ਬਣੀ ਗੱਲ, ਉਹ ਆਇਆ ਕਿ ਵੀ ਯਾਰ ਕੀ ਥੋੜਾ ਜਿਹਾ ਨੁਕਸਾਨ ਹੋ ਗਿਆ, ਇਹ ਗੱਲ ਆਪਾਂ ਕਹਿ ਸਕਦੇ ਹਾਂ ਵੀ ਅੱਗ ਜ਼ਿਆਦਾ ਥਾਈਂ ਲੱਗ ਗਈ।
ਨੁਕਸਾਨ ਅੱਗ ਜ਼ਿਆਦੇ ਲੱਗੀ।
ਉਹ ਤੂੜੀ ਵੱਧ
ਅੱਗ ਵਾਲੇ ਥਾਂ ਲੱਗੀ,
ਹਾਂ, ਤੇ
ਨਿਕਲਦੀ ਆ ਜੀ,
ਅੱਗ ਵਾਲੀ ਲੱਗੀ।
ਪਰ ਗੱਲ ਤਾਂ ਨਾ ਆ, ਤੂੜੀ ਤੇ
ਤੂੜੀ ਤਾਂ ਵੱਧ ਨਿਕਲਦੀ ਆ।
ਨਹੀਂ, ਹੁਣ ਤਾਂ ਹੁਣ ਤਾਂ ਦੋ ਹੀ ਬੰਦ ਵੀ ਹੁਣ ਉੜਦੀ ਬਹੁਤ ਆ।
ਮਾਰ ਕਿੱਥੋਂ ਪਈ ਆ? ਤੂੜੀ ਤੇ ਤੂੜੀ ਤੇ ਮਾਰ ਕਿੱਥੋਂ ਪਈ ਆ? ਪਰਾਲੀ ਤੋਂ। ਪਰਾਲੀ ਨੇ ਜ਼ੀਰੋ ਕੀਤੀ ਆ ਤੂੜੀ।
ਹੂੰ।
ਪਰਾਲੀ ਤੇ ਫੇਰ ਕੰਮ ਮੂਹਰੇ ਉਨੀ ਆ ਜਾਣੀ ਆ।
ਹਜੇ ਤਾਂ ਪੁਰਾਣੀ ਪਰਾਲੀ ਦੇ ਲੈ ਚੱਕੀ ਨਹੀਂ ਗਈ ਤੇ ਨਵੀਂ ਫੇਰ ਆ ਜਾਣੀ ਆ।
ਚੱਕੀ ਨਹੀਂ ਗਈ। ਆ ਦੇਖਾ ਸਮਾਸਰ ਦੇ ਕੋਠਿਆਂ 'ਚ ਪਈ ਸੀ, ਉਹਨਾਂ ਨੇ ਕੱਲ ਅੱਗ ਲਾਈ, ਵੱਡੀਆਂ ਗੱਠਾਂ ਪਈਆਂ ਸੀ ਉੱਥੇ, ਉਹਨਾਂ ਨੇ ਅੱਗ ਲਾਈ ਕੱਲ ਉਹਦੇ।
ਹਾਂ
ਨਹੀਂ ਤੂੰ ਨਵਾਂ ਡੱਬਾ ਪਹਿਲਾਂ ਪਹਿਲਾਂ ਹੀ ਚਲਾ ਹੀ ਦੇਵੇ।
ਤੇ ਐਰ ਕੀ ਐਰ ਕੀ ਤਾਂ ਉਦੋਂ ਵੀ ਵੱਧ ਜਾਣੀ ਆ, ਗੁਰਿੰਦਰ ਵਰਗਿਆਂ ਨੇ ਲਾਇਆ ਹੀ ਡੋਕਰ ਆ।
ਹਾਂ, ਸਾਰਿਆਂ ਨੇ ਡੋਗਰ ਹੀ ਲਾਇਆ।
ਐਰ ਕੀ ਤਾਂ ਨਿਰਾ ਪਰਾਲ ਹੀ ਹੋਣਾ ਆ, ਗੁਰਿੰਦਰ ਵਰਗੇ ਨੇ ਡੋਕਰ ਹੀ ਲਾਇਆ ਸਾਰਿਆਂ ਨੇ।
ਨਹੀਂ ਟੋਕਰ ਨਹੀਂ ਲਾਇਆ, ਕੀ ਲਾ ਪੁੱਛਦਾ ਲਾਇਆ,
ਭਰਾ ਤਾਂ ਉਹ ਵੀ ਉਸੇ ਦਾ ਹੀ ਆ।
ਫਰਕ ਤਾਂ ਹੁੰਦਾ ਹੀ ਆ।
ਵਾ ਵੱਧ ਪੰਜਾਂ ਦਿਨਾਂ ਦਾ ਫਰਕ ਹੀ ਪਾਉਂਦਾ, ਬਾਹਲਾ ਨਹੀਂ ਪਾਉਂਦਾ।
ਆ ਪਰਾਲ ਤਾਂ ਉਦੋਂ ਵੀ ਦੁੱਗਣਾ ਹੋ ਜਾਣਾ ਉਹਦਾ।
ਇਹ ਆਪਾਂ ਨਹੀਂ ਆ ਮਾਰ ਕੇ ਨਾ ਰਿਓ ਹੱਥ ਨਹੀਂ
ਪਰਾਲ ਨਹੀਂ ਨਹੀਂ ਉਹਨਾਂ ਕੇ ਉਹ ਕਰਨਾ।
ਯਾਰ, ਆਵਾਜ਼ ਵਾਲੀ ਕਰਦੀ ਆ ਮਸ਼ੀਨ ਯਾਰ।
ਮੇਰੇ ਹਿਸਾਬ ਨਾਲ ਤਾਂ ਉਹ ਜੱਗ ਜੀ ਦਾ ਐਵੇਂ ਨਹੀਂ ਸਾਰਿਆਂ ਨਾਲੋਂ ਵਧੀਆ ਲੱਗਦੀ
ਉਹਨਾਂ ਨੇ ਇੱਥੇ ਲਾਈ ਸੀ ਭਰਾਵਾ, ਦੀ ਆਵਾਜ਼ ਹੂੰ ਹੂੰ ਐ ਭਾਵੇਂ ਡਾੜ
ਹਜੇ। ਉਹ ਉਹਨਾਂ ਦੀ ਕਿਹੜੀ ਸੀਗੀ ਉਹ ਸੀ ਇਹਨਾਂ ਦੀ ਜਿਹੜੀ ਪੱਪੀਆਂ ਕੋਲੇ
ਹਾਂ, ਇਹਦਾ ਹੀ ਮੁੱਲ ਆ ਇਹਦਾ।
ਗੋਬਿੰਦ ਵਾਲੇ
ਨਹੀਂ ਨਹੀਂ ਗੋਬਿੰਦ ਵਾਲੇ ਨਹੀਂ, ਕੇ ਅੱਛਾ ਦੜ ਪਾਈ ਸੀ ਮੈਨੂੰ ਲੱਗਦੀ ਉਹਨਾਂ ਕੋਲ।
ਤੇ ਇਹ ਡੜਪਾ
ਉਹ ਕਰਦੀ ਸੀ, ਉਹਦੀ ਗੱਲੀ ਦੀ ਆਵਾਜ਼ ਹੀ ਪਿੰਡ ਦੇ ਦੂਜੇ ਪਾਸੇ ਸੁਣਦੀ ਹੁੰਦੀ।
ਇਸ ਦੀ ਆਵਾਜ਼ ਨਹੀਂ ਕਿਤੇ।
ਇਹ ਸਾਡੇ ਗਾਂ ਵਾਂਗੂ ਕਿਸਾਨ ਆ, ਮੋਦੀ ਦਾ ਕੰਮ ਆ, ਮੋਦੀ ਕੇ ਗੋਰੀ ਦਾ। ਤਿੰਨ ਦਿਨ ਮੋਟਰ ਛੱਡੀ, ਮੈਂ ਕਿਹਾ ਇੱਥੇ ਪਾਣੀ ਪਈ ਜਾਂਦਾ, ਕਹਿੰਦਾ ਮੈਨੂੰ ਤਾਂ ਖੁੱਡ ਨਹੀਂ ਧਿਆਈ ਕਿੱਥੋਂ ਪੈਂਦੀ ਆ। ਆਹ ਤਾਂ ਹਾਲ ਆ ਭੈਣ ਜੋ ਲੋਕਾਂ ਦੇ, ਦੱਸ ਖੁੱਡ ਨਹੀਂ ਬੰਦੇ ਨੂੰ ਧਿਆਈ ਕਿੱਥੋਂ ਪੈਂਦੀ ਆ, ਤਿੰਨ ਦਿਨ ਮੋਟਰ ਚੱਲਦੀ ਰਹੀ।
ਹੈ? ਨਹੀਂ ਨਹੀਂ ਆ
ਨਹੀਂ ਹੁਣ ਤੂੰ ਪਾਰਟੀ ਵਾਲੀ ਗੱਲ ਤੇ ਆ ਫਿਰ।
ਪਾਰਟੀ ਵਾਲੀ ਗੱਲ ਤੇ ਆ
ਹਾਂ, ਪਾਰਟੀ ਤੇ ਨਹੀਂ ਮੈਂ ਮੁੱਕਰਦਾ ਬਾਈ।
ਹਾਂ ਪਾਰਟੀਆਂ ਫਿਰ ਤਿੰਨ ਹੋ ਗਈਆਂ, ਤੇਰੇ ਸਿਰ ਵੀ ਹੋ ਗਈ, ਗੁਰਿੰਦਰ ਸਿਰ ਵੀ ਤੇ ਕਰਮ ਸਿਰ ਵੀ।
ਮੈਂ ਤਾਂ ਸਾਂਝੀ ਤੇ ਨੇ ਜੁਆਇੰਟ ਜੁਆਇੰਟ ਕਰਨੀ ਸਾਲਾ ਵੱਡੀ ਵੱਡੀ
ਕਿਆ ਐਵੇਂ ਸਾਂਝੀ ਹੋ ਗਈ, ਲੱਗ ਲੱਗ ਕੀਤੀ ਕੱਲਿਆਂ ਨੇ ਕਰੀ ਨਾ, ਕਰਮ ਨੇ ਕਹੇ ਨਾ ਸਾਂਝੀ ਪਾਰਟੀ ਕਰੀ।
ਬਾਈ, ਵੱਡੇ ਲੈਵਲ ਤੇ ਕਰਾਂਗੇ ਹਾਂ
ਨਹੀਂ ਨਹੀਂ ਆਦੀ ਬਸ ਤਿਆਰੀ ਰੱਖਿਓ ਤੇ ਹਾਂ ਮੈਨੂੰ ਬਣਾ ਕੇ ਰੱਖਿਓ ਵੀ ਕੀ
ਕੱਲ ਕੱਲ
ਬਾਈ। ਫੋਨ ਤੂੰ ਕਰਨਾ ਸਾਨੂੰ
ਕੀ ਖਾਣਾ।
ਹੈ
ਹੈਲੋ।
ਕੱਲ ਨੂੰ, ਤੂੰ ਫੋਨ ਕਰਨਾ ਪਾਰਟੀ ਦਾ।
ਬਾਈ। ਤੈਨੂੰ ਕਿਹਨੇ ਕੀਤਾ ਈ? ਦੱਸ, ਤੈਨੂੰ ਕਿਹਨੇ ਕੀਤਾ?
ਲੈ ਆ ਤੂੰ ਹੀ, ਤੂੰ ਵੱਡੇ ਬੰਦੇ ਨਹੀਂ ਯਾਰ, ਵੱਡਾ ਬੰਦਾ ਹੀ ਕਰਦਾ ਹੁੰਦਾ।
ਤੂੰ ਦੱਸ, ਤੂੰ ਸਾਨੂੰ ਕੀਤਾ ਕਿ ਅਸੀਂ ਤੈਨੂੰ ਕੀਤਾ?
ਨਹੀਂ ਨਹੀਂ ਇੱਕ ਮਿੰਟ ਇੱਕ ਮਿੰਟ, ਨਹੀਂ ਨਹੀਂ ਜਿਹੜੀ ਗੱਲ ਜਿਹੜੀ ਗੱਲ ਜਾਇਜ਼ ਆ ਜਾਇਜ਼ ਆ।
ਨਾ ਵੀਰੇ, ਜਿਵੇਂ ਅਸੀਂ ਤੈਨੂੰ ਫੋਨ ਲਾ ਲਾ ਕੇ ਕਿਹਾ, ਫੋਨ ਲਾ ਲਾ ਕੇ ਕਿਹਾ ਮੇਰਾ
ਜਿਹਨੇ ਪਾਰਟੀ ਦੇਣੀ ਹੁੰਦੀ ਉਹਨੇ ਆਪਦੇ ਮੂੰਹੋਂ ਤਾਂ ਨਹੀਂ ਕਹਿਣਾ ਹੁੰਦਾ ਵੀ ਮੈਂ ਯਾਰ ਪਾਰਟੀ ਦੇਣੀ ਆ।
ਹਾਂ ਮੈਂ ਤਾਂ ਕੇਸ
ਹਾਂ
ਹਾਂ ਕਵਾਂਗੇ ਅਸੀਂ ਮੰਨ ਕੇ ਚੱਲ ਕੱਲ ਨੂੰ ਬੂਟੇ ਦੀ ਪਾਰਟੀ ਹੈ ਬਈ, ਬੂਟੇ ਨੂੰ ਆਪਾਂ ਫੋਨ ਕਰਾਂਗੇ, ਬੂਟੇ ਤੇਰੇ ਕੋਲ ਪਾਰਟੀ ਲੈਣੀ ਹੈ।
ਸਾਡੇ ਕੋਲ ਬਾਈ। ਬਾਈ ਪਹਿਲੇ ਇੱਕ ਵਾਰ ਨਹੀਂ, ਇੱਕ ਵਾਰ ਫੋਨ,
ਹੈਂ
ਨਹੀਂ ਲਿਆਇਆ ਕੀ ਪਾਲ ਲਿਆਇਆ ਕੀ ਆ ਯਾਰ?
ਕਿੰਨੇ ਵਾਰੀ ਫੋਨ ਲਾਏ?
ਮੈਂ ਤਾਂ ਫਿਰ ਚੰਡੀਗੜ੍ਹ ਚਲਾ ਗਿਆ ਨਾ, ਫਿਰ ਚੱਕਰ ਇਹ ਪੈ ਗਿਆ
ਕਿੰਨੇ ਵਾਰੀ ਫੋਨ ਲਾਇਆ? ਘੱਟੋ ਘੱਟ ਦਸ ਵਾਰੀ ਫੋਨ ਲਾਇਆ।
ਆ। ਫਿਰ ਮੈਂ ਮੁੜ ਕੇ ਵੀ ਆਇਆ ਬਾਈ ਅਗਲੇ ਦਿਨ, ਮੈਂ ਅਗਲੇ ਦਿਨ ਮੁੜ ਕੇ ਵੀ ਆਇਆ ਫਿਰ।
ਦਸਵੇਂ ਫੋਨ ਤੇ ਪਾਰਟੀ ਪੱਕੀ ਆ। ਮੁੜ ਕੇ ਨਾ ਆਇਆ, ਸਾਡੀ ਖਾਤਰ ਥੋੜਾ ਮੁੜ ਕੇ ਆਇਆ।
ਨਹੀਂ ਲੈ
ਚੱਲ ਹੁਣ ਦੱਸੋ ਵੀ ਕੱਲ ਨੂੰ ਤੇਰੀ ਵਾਲੀ ਪਾਰਟੀ ਕਿ ਇਹਦੇ ਵਾਲੀ ਪਾਰਟੀ ਦੇਣੀ।
ਨਹੀਂ ਨਹੀਂ ਇਹਦੇ ਵਾਲੀ ਆ, ਮੇਰੇ ਵਾਲੀ ਰੋਕ ਕੇ ਅਜੇ
ਹੁਣ ਤੂੰ ਟਾਈਮ ਦੱਸ ਜਾ ਮੁੜ ਕੇ ਤੂੰ ਕਹਿੰਦਾ ਹੁੰਦਾ ਮੇਰਾ ਡੈਰੀ ਦਾ ਟਾਈਮ ਹੋ ਗਿਆ ਸੀ।
ਕੱਲ ਨੂੰ ਮੈਂ ਕਿਤੇ ਜਾਣਾ ਤਾਂ ਨਹੀਂ।
ਹੈਗੀ ਕਾਹਦੀ ਆ ਵੈਸੇ ਹੀ।
ਉਹ ਖੁਸ਼ੀ ਦੀ ਯਾਰ ਮਿਲੇ ਦੀ, ਯਾਰ ਮਿਲੇ
ਆ ਮੇਰੇ ਕੋਲੋਂ ਪੈਸੇ ਤਾਂ ਲੈ ਗਿਆ ਯਾਰ, ਉਹ
ਵੈਸੇ ਤੇਰੇ ਤੋਂ ਦੋ ਹਜ਼ਾਰ ਰੁਪਈਆ ਲੈਣਾ ਸੀ, ਉਹ ਮਿਲ ਗਿਆ ਤੇ ਉਹਦੀ ਪਾਰਟੀ
ਦੋ ਕੀ ਦੀ ਮਾਂ ਦਾ ਪੰਜ ਹਜ਼ਾਰ ਲੈ ਗਿਆ।
ਪੰਜ ਹਜ਼ਾਰ ਦੀ ਪਾਰਟੀ ਕਰ ਦਿਓ, ਭੈਣ ਦੀ ਆ ਗਿਆ।
ਅਗਲੇ ਨੇ ਕਹਿਣਾ ਜਿਹੜੀ ਖੂਹ ਚ ਡਿੱਗਿਆ ਨਿਕਲਿਆ ਸੀ ਇਹਦਾ ਦੋ ਹਜ਼ਾਰ ਫਸਿਆ ਵਾ ਸੀ, ਤਾਂ ਹੁਣ ਐ ਕਹਦੇ ਫਸਿਆ ਸੀ ਦੋ ਹਜ਼ਾਰ।
ਆਹ ਤਾਂ ਤੇ ਵੱਡੀ ਜਾਂਦਾ। ਨਹੀਂ ਭਾਈ, ਇਹ ਕਰਾਰ ਸੀਗਾ ਤਾਂ ਹੁੰਦਾ ਇਹਨੇ ਦੇ ਤੇ ਮੇਰੇ ਫਸੇ ਨਹੀਂ।
ਅੱਛਾ ਨਹੀਂ ਇਹਦਾ ਮਤਲਬ ਮੈਨੂੰ ਸੁਣਾਉਣਾ ਵੀ ਕਰਾਰ
ਨਹੀਂ ਸੁਣਾ ਨਹੀਂ ਬਾਈ, ਪਰ ਯਾਦ ਆ ਗਿਆ, ਯਾਦ ਆ ਗਿਆ,
ਨਹੀਂ ਉਹ ਗੱਲ ਵੱਖਰੀ ਹੈ ਕਿ ਸਮਝਦਾਰ ਨੇ ਪਿਆਰਾ ਹੀ ਕਾਫੀ ਹੁੰਦਾ।
ਹੈ।
ਯਾਦ ਆ ਗਿਆ। ਠੀਕ ਰੰਗੀ
ਨਹੀਂ ਠੀਕ ਆ ਠੀਕ ਆ।
ਹੋਰ ਫਿਰ ਠੀਕ ਠਾਕ?
ਹਾਂ ਠੀਕ ਆ ਭਾਈ, ਬੰਦ ਕਰ ਦੇ।
ਮੈਨੂੰ ਤੇ ਗੁਰਿੰਦਰ ਨੂੰ ਨਹੀਂ ਲੱਗਦਾ ਕੋਈ ਕਾਹੇ ਦਾ ਫਾਇਦਾ।
ਹਾਂ
ਤੇਰਾ ਤੇਰਾ ਵੀ ਮੀਟਰ ਘੁੱਗੀ ਜਾਂਦਾ, ਚੱਲੀ ਇਹਦਾ ਵੀ ਜਾਂਦਾ, ਨਹੀਂ ਤਾਂ ਉਹਦੇ ਕਿਹੜੇ ਕੋਈ ਸਾਡੇ ਭੈਣ ਚੋ ਪੱਲਿਓਂ ਜਾਈ ਜਾਂਦੇ।
ਓਏ ਸਾਰੇ ਤੇਰੇ ਉਹ ਵੇਖ ਪੈਸੇ ਚੱਲੀ ਜਾਂਦੀ ਓਏ
ਉਹ ਇਹਦੀ ਥੋੜੋ ਆ, ਉਹ ਤਾਂ ਅਗਲੇ ਵੱਡੀ ਤੁਰੇ ਆਉਂਦੇ,
ਟਾਂਗੇ ਵੇਚ ਵਾਲੇ
ਉਹ ਤਾਂ ਲੈ ਕੇ ਖਾ ਲਏ, ਉਹ ਤਾਂ ਲੈ ਕੇ ਖਾ ਲਏ, ਉਹਨੇ ਤਾਂ ਦੇਣੇ ਆ ਸਗਾ ਦੀ,
ਉਹ ਤਾਂ ਅਗਲੇ।
ਲਾਈ ਆ ਅਸੀਂ ਵੀ
ਉਹਨਾਂ ਤਾਂ ਦੇਣੇ ਆ ਸਗਾ ਦੀ।
ਇਹ ਕਿਤੇ ਲੈ ਲੈ ਕੇ
ਕਿੰਨੇ ਵਜੇ ਆਈਏ ਫਿਰ ਕੱਲ ਨੂੰ?
ਗੱਲ ਤਾਂ ਐ ਸੀ ਆ ਦੇਣੇ ਵਾਲੀ ਗੱਲ ਆ। ਹੁਣ ਮੈਂ ਚਾਰ ਸਾਲ ਦੁੱਧ ਪਾਇਆ ਤੇਰੇ ਕੋਲੇ, ਉਲਟਾ ਮੈਂ ਤੈਨੂੰ ਪੈਸੇ ਦਿੰਦਾ, ਪੈਸੇ ਦਿੰਦਾ ਨਾ ਇਹਦਾ ਦੁੱਧ
ਉਹ ਯਾਰ ਉਹਨੂੰ ਕੌਣ ਦਿੰਦਾ ਯਾਰ?
ਲੈ ਵੀ
ਪਾਇਆ ਤੇਰੇ ਕੋਲੇ ਚਾਰ ਸਾਲ ਤੇ ਨਾਲੇ ਉਹਨੂੰ ਪੈਸੇ ਦਿੰਦਾ ਯਾਰ, ਦੱਸ ਹੱਦ ਨਹੀਂ ਹੋ ਗਈ ਯਾਰ। ਆ ਬਾਈ ਹੁਣ ਜਾ ਕੇ ਲਾਲ ਲਕੀਰ ਮਾਰਦੀ ਉਹਨਾਂ ਤੇ, ਵੇਖੀ ਕਿਤੇ ਰੱਖੀ ਬੈਠਾ ਨਾ ਹੈ।
ਕੱਲ ਨੂੰ ਜਾ
ਯਾਰ ਆਪਣੇ ਕੋਲ ਰਿਕਾਰਡ ਹੋ ਗਿਆ, ਗੱਲ ਆ ਕੋਈ।
ਬਸ ਹਾਂ ਵੀ ਗੱਲ ਸੁਣ ਲਓ ਸੰਗ ਦੇ, ਮੈਂ ਦੇਣਾ ਸੀ ਇਹਦਾ ਚਾਰ ਹਜ਼ਾਰ ਰੁਪਈਆ, ਇਹਨੂੰ ਅੱਜ ਪੰਤਾਲੀ ਸੌ ਦੇਤਾ, ਮਗਰੋਂ ਲਾਉਣ ਮਾਰੇ।
ਛਿਆਲੀ ਸੌ ਛਿਆਲੀ ਸੌ
ਹਾਂ ਛਿਆਲੀ ਸੌ ਮਗਰੋਂ ਲਾਉਣ ਮਾਰੇ ਨੇ ਵੀ ਮੈਂ ਤੋਂ ਇਦੋਂ ਬਾਅਦ ਪੈਸੇ ਨਾ ਮੰਗੀ ਭਰਾਵਾ, ਤੇ ਅੱਜ ਤੋਂ ਬਾਅਦ ਮੇਰੀ ਇਹਦੇ ਨਾਲ ਕੋਈ ਯਾਰੀ ਨਹੀਂ ਪੈਸੇ ਵਾਲੀ।
ਹੁਣ ਭਲਾ ਕੱਟੀ ਹੋਣਾ
ਕੋਈ ਪਾਰਟੀ ਨਹੀਂ ਕਰਨੀ, ਕੋਈ ਪਾਰਟੀ
ਪੈਸੇ ਆ ਪਾਰਟੀ ਇਹਨੇ ਪਾਰਟੀ ਕਰਨੀ,
ਨਹੀਂ। ਪਾਰਟੀ ਦਾ ਬਾਈ, ਪਾਰਟੀ ਦਾ ਵਿੱਚ
ਕੋਈ ਯਾਰੀ ਨਹੀਂ।
ਪੈਸੇ ਵਾਲੀ ਕੋਈ ਯਾਰੀ ਨਹੀਂ, ਨਹੀਂ ਪੈਸੇ ਵਾਲੀ ਕੋਈ ਯਾਰੀ ਨਹੀਂ, ਪਾਰਟੀ ਬੱਕੀ।
ਰਿਕਾਰਡ ਆ, ਪਾਰਟੀ ਦਾ ਕਰਨੀ ਪੈਣੀ, ਪਾਰਟੀ ਪੱਕੀ ਆ।
ਹੁਣ ਕੁੜੀਆਂ ਦੇ ਵਿਆਹ ਤੇ ਮਿਲਾਂਗੇ ਕਹਿੰਦੇ ਨਾਲ।
ਚਲੋ।
ਠੀਕ ਆ।
ਚੱਲ ਠੀਕ ਹੈ।
ਕੋਰਟ ਚੱਲੇ ਆ?
ਕੱਲ ਨੂੰ ਕਿੱਥੇ ਆ?
ਚੰਗਾ। Okay, bye bye.
ਕਿੱਥੇ ਆ ਸੀ?
ਮੈਂ ਤਾਂ ਪੰਜ ਛੇ ਦਿਨ ਹੋ ਗਏ।
ਅੱਛਾ, ਕਿਸੇ ਦਾ ਨਹੀਂ।
ਹੋਰ ਇੱਥੇ ਤਾਂ ਫਿਰਦੇ ਆ, ਇਹ ਲੈ ਕੇ ਆਇਆ, ਇਹ ਛੱਡ ਗਿਆ।
ਜਾਣਾ ਸੀਗਾ ਤਾਂ ਮੈਨੂੰ ਬੰਦੇ।